ਦੇਖੋ ਜੀ, ਅੱਜ ਮੋਰਚੇ ਦੀ ਜਿਹੜੀ ਤੀਹ ਸਤੰਬਰ ਤੱਕ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਪੰਜਾਬ ਸਰਕਾਰ ਨੇ ਵੀ ਅਸੀਂ ਤੁਹਾਨੂੰ ਖਰੜਾ ਦੇ ਦਾਂਗੇ ਉਹ ਖੇਤੀ ਨੀਤੀ ਦਾ, ਉਹ ਖਰੜੇ ਦਾ ਅਸੀਂ ਇੰਤਜ਼ਾਰ ਕਰਾਂਗੇ। ਜਦੋਂ ਸਾਡੇ ਕੋਲੇ ਖਰੜਾ ਆ ਗਿਆ, ਅਸੀਂ ਪੜ੍ਹ ਕੇ ਉਹਦੇ ਬਾਅਦ ਸੂਬੇ ਦੀ ਮੀਟਿੰਗ ਲਾਵਾਂਗੇ। ਮੀਟਿੰਗ ਲਾ ਕੇ ਅਗਲਾ ਫੈਸਲਾ ਕਰਕੇ ਜੇ ਸਾਨੂੰ ਖਰੜੇ ਨਾ ਮਿਲਿਆ ਤਾਂ ਵੀ, ਜੇ ਖਰੜਾ 'ਚੋਂ ਅਸੀਂ ਸੈਟੀਸਫਾਈ ਨਾ ਹੋਏ ਤਾਂ ਵੀ ਅਸੀਂ ਅਗਲੇ ਐਕਸ਼ਨ ਪ੍ਰੋਗਰਾਮ ਦਾ ਐਲਾਨ।
ਖਰੜ ਦੇ ਵਿੱਚ ਤੁਸੀਂ ਕੀ ਕੁਝ ਚਾਹੁੰਦੇ ਸੀ ਵੀ ਕੀ ਕੁਝ ਜਿਹੜਾ ਵਾ ਉਹ ਸਾਫ਼ ਹੋਣੀ ਹੋ ਜੇ? ਕੱਲ ਮੀਟਿੰਗ ਦੇ ਵਿੱਚ
ਜੇ
ਸਰ, ਸਾਹਮਣੇ ਵੇਖ ਕੇ।
ਵੀ ਉਹ ਗੱਲਬਾਤ ਹੋਈ ਹੋਵੇਗੀ।
सर सामने देखो, सर सामने देख लो सर।
ਇਹ ਤਾਂ ਬਹੁਤ ਵੱਡੀ ਗੱਲ ਹੈ ਜਿਹੜੀ ਤੁਸੀਂ ਸਵਾਲ ਕੀਤਾ, ਇਹ ਬਹੁਤ ਵੱਡੀ ਗੱਲ ਹੈ। ਅਸੀਂ ਤੁਸੀਂ ਕੀ ਕੁਛ ਚਾਹੁੰਦੇ ਹੋ ਤਾਂ ਮੈਂ ਸ਼ਾਮ ਤੱਕ ਜੇ ਬੋਲੀ ਜਾਵਾਂ ਤਾਂ ਸ਼ਾਮ ਤੱਕ ਨਹੀਂ ਮੁੱਕਣਾ।
बड़ा शांति प्रिय रहा सर छह के छह दिन।
ਇਸ ਕਰਕੇ ਮੇਰੀ ਬੇਨਤੀ ਹੈ ਵੀ ਤੁਸੀਂ ਇਸ ਤਰ੍ਹਾਂ ਦਾ ਸਵਾਲ ਨਾ ਕਰੋ, ਕਿਉਂਕਿ ਖਰੜਾ ਕਿਹੜਾ ਬਹੁਤ ਵੱਡੀਆਂ ਗੱਲਾਂ ਤੇ ਆ, ਉਹ ਮੈਂ ਇੰਨਾ ਬਿਆਨ ਨਹੀਂ ਕਰ ਸਕਦਾ।
ਪਰ ਜੇ ਗੱਲ ਕੀਤੀ ਹੈ ਕਰਜ਼ੇ ਦੀ, ਕਿਸਾਨ ਕਰਜ਼ੇ ਦੀ ਜਿਹੜਾ ਹੈ, ਉਹ ਕਹਿ ਰਹੇ ਨੇ ਕੋਆਪਰੇਟਿਵ ਸੁਸਾਇਟੀਆਂ ਦਾ ਜਿਹੜਾ ਜਾਂ ਕੋਆਪਰੇਟਿਵ ਬੈਂਕਾਂ ਦਾ ਉਹ ਮਾਫ ਕਰਾਂਗੇ।
ਸਰ ਤੁਸੀਂ ਸਰ ਮੇਰੀ ਮੇਰੀ ਸਰ ਤੁਹਾਨੂੰ ਬੇਨਤੀ ਹੈ ਵੀ ਆਪਾਂ ਇਹਨੂੰ ਜੇ ਦੇੜਾਂਗੇ ਨਾ, ਇਹਨੂੰ ਇੱਕ ਇੱਕ
ਤੁਸੀਂ ਸਾਰੇ ਕਰਜ਼ੇ ਦੀ ਗੱਲ ਕਰ ਰਹੇ
ਸਾਹਮਣੇ ਦੇਖ ਕੇ ਬੋਲੋ ਸਰ, सामने देखो सर, सामने
ਕੋਈ ਕਰਜ਼ੇ ਦਾ ਕਹੂਗਾ, ਕੋਈ
ਸਰ,
देखो
ਖੁਦਕੁਸ਼ੀਆਂ ਦਾ ਕਹੂਗਾ,
ਸਾਹਮਣੇ ਦੇਖ।
सर, सामने देखो।
ਇਸ ਕਰਕੇ ਇਹ ਇਹ ਇਸ਼ੂ ਨਾ ਨਾ ਦੇੜੋ। ਸਮੁੱਚੀ ਤੁਹਾਨੂੰ ਮੈਂ ਗੱਲ ਦੱਸਤੀ ਵੀ ਜਿੰਨਾ ਚਿਰ ਸਾਡੇ ਕੋਲੇ ਉਹ ਖਰੜਾ ਨਹੀਂ ਆਉਂਦਾ, ਅਸੀਂ ਉਹਦੇ ਬਾਰੇ ਕੁਝ ਕਹਿਣ 'ਚ ਨਹੀਂ। ਜਦੋਂ ਆਪ ਖਰੜਾ ਆ ਗਿਆ ਜਾਂ ਨਾ ਆਇਆ, ਨਾ ਆਉਣ ਦੀ ਹਾਲਤ ਵਿੱਚ ਮੀਟਿੰਗ ਕਰਾਂਗੇ, ਖਰੜੇ ਤੋਂ ਸੈਟੀਸਫਾਈ ਨਾ ਹੋਏ ਤਾਂ ਵੀ ਮੀਟਿੰਗ ਕਰਾਂਗੇ, ਅਗਲੇ ਐਕਸ਼ਨ ਦਾ ਪ੍ਰੋਗਰਾਮ ਕਰਾਂਗੇ। ਅਗਲਾ ਐਕਸ਼ਨ ਤੁਹਾਨੂੰ ਦੱਸ ਦਿਆਂਗੇ ਵੀ ਕੀ ਹੋਊਗਾ।
सर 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 किस आह्वान के ऊपर आपने जो है आज समापन किया आप मोर्चे का, किस आह्वान पे सर वो बता दीजिए।
ਪਰ ਜਿਹੜੇ ਕਿਸਾਨਾਂ ਦੇ ਖੁਦਕੁਸ਼ੀਆਂ ਕੀਤੀਆਂ
क्या
आ, क्या आह्वान, किस आह्वान पर मिला सर, किस आह्वान पर आज आपने समापन किया है?
ਕਿਹਦੇ ਕਾਹਦੇ ਵਾਸਤੇ?
आप दोबारा कब तक
हम जिसके जिस बात के लिए आए थे वो बात हमने कर ली और उसके बाद में इंट्रोड्यूस करना आए थे अपनी मांग को, मांग पत्र दे दिया, सरकार के साथ बातचीत होगी। आज हमने मोर्चा खत्म कर दिया।
ਕਿਸਾਨ ਕਿਸਾਨਾਂ ਦਾ ਜਿਹੜਾ
बताया जा रहा है कि तीस तारीख तीस तारीख तीस तारीख को नी, खेती नीति भी बताया जा रहा है कि उसका आएगा।
तीस को आएगी तो बता देंगे आपको उसके बाद में।
ਉਗਰਾਹਾਂ ਸਾਹਿਬ, ਕਿਸਾਨਾਂ ਦੀ ਜਿਹੜੀ ਖੁਦਕੁਸ਼ੀਆਂ ਹੋਈਆਂ ਉਹਦੇ ਵਿੱਚ ਇਹ ਕਿਹਾ ਜਾਂਦਾ ਜਦੋਂ ਮੁਆਵਜ਼ੇ ਦੀ ਇਨਕੁਆਇਰੀ ਕਹਿ ਦਿੱਤਾ ਜਾਂਦਾ ਪੰਜ ਲੱਖ ਦਿੱਤਾ ਜਾਏਗਾ, ਲੇਕਿਨ ਉਹ 'ਚ ਸ਼ਰਤਾਂ ਲਾਈਆਂ ਜਾਂਦੀਆਂ ਕਿ ਪੋਸਟਮਾਰਟਮ ਨਹੀਂ ਹੋਇਆ, ਇਸ ਕਾਰਨ ਨਹੀਂ ਮਿਲੇਗਾ। ਕਿਆ ਇਹ ਇਸ ਮੁੱਦੇ ਤੇ ਗੱਲ ਹੋਈ ਹੈ ਕਿ ਉਹ ਜਿਹੜੇ ਕਿਸਾਨਾਂ ਨੇ ਖੁਦਕੁਸ਼ੀਆਂ ਕੀਤੀਆਂ ਉਹਨਾਂ ਨੂੰ ਮੁਆਵਜ਼ਾ ਜਿਹੜਾ ਇਹ ਜਿਹੜੀ ਹਰਡਲਸ ਨੇ ਇਹਨਾਂ ਨੂੰ ਹਟਾਇਆ ਜਾਵੇ?
ਦੇਖੋ, ਡਿਬੇਟ ਨਹੀਂ ਹੋਈ ਕਿਸੇ ਵੀ ਇਸ਼ੂ ਡਿਬੇਟ ਹੋਣੀ ਹੈ ਜਦੋਂ ਉਹ ਉਹ ਆਪਦੀ ਨੀਤੀ ਲਿਆਉਣਗੇ ਖੁਦ, ਪਾਣੀ ਤੇ ਕੀ ਨੀਤੀ ਹੈ, ਕਰਜ਼ੇ ਤੇ ਕੀ ਨੀਤੀ ਹੈ, ਖੁਦਕੁਸ਼ੀਆਂ ਤੇ ਕੀ ਨੀਤੀ ਹੈ, ਉਹ ਲਿਆਉਣਗੇ।
ਜੀ।
ਅਸੀਂ ਜਿਹੜੇ ਇਤਰਾਜ਼ਯੋਗ ਸ਼ਬਦ ਹੋਣਗੇ ਕੱਢ ਕੇ ਆਪਦੀ ਨੀਤੀ ਦੇਵਾਂਗੇ। ਉਹ 'ਚ ਜਿਹੜੀ ਕਾਮਨ ਹੋ ਜੂਗੀ ਕਰ ਲਾਂਗੇ।
ਤੇ ਐਮਐਸਪੀ ਤੇ
सर उस नीति के अंदर चेक चेकआउट करेंगे आप, चेकआउट करेंगे, कोई कमी पेशी हो तो उसको सुधारा जाएगा, वो जो नीति आएगी उसको चेकआउट करेंगे।
ਐਮਐਸਪੀ ਤੇ ਸਰ ਪੜ੍ਹਨ ਦਾ ਮਤਲਬ ਹੀ ਚੈੱਕ ਆਊਟ ਕਰਨਾ ਹੁੰਦਾ, ਚੈੱਕ ਆਊਟ ਕਰਕੇ ਪ੍ਰਿੰਟ ਆਊਟ ਆਵਾਂਗੇ।
ਉਗਰਾਹਾਂ ਸਾਹਿਬ, ਅਕਸਰ ਹੀ ਅਕਸਰ ਹੀ ਤੁਹਾਨੂੰ ਬਹੁਤ ਸਾਰੇ ਭਰੋਸੇ ਦਿੱਤੇ ਜਾਂਦੇ ਨੇ, ਪਿਛਲੇ ਸਮੇਂ ਦੇ ਵਿੱਚ ਦਿੱਤੇ ਜਾਂਦੇ ਨੇ। ਜੇ ਵੀ ਭਰੋਸਾ ਜਿਹੜਾ ਭਰੋਸਾ ਹੀ ਰਹਿ ਗਿਆ, ਫਿਰ ਅਗਲੀ ਰਣਨੀਤੀ ਤੁਸੀਂ ਹੁਣੇ ਤੈਅ ਕਰ ਲਈ, ਤੁਸੀਂ ਜਿਵੇਂ ਕਿਹਾ ਸਟੇਜ ਤੋਂ ਕਿ ਤਿਆਰ ਰਹੋ ਤੁਸੀਂ।
ਤੁਹਾਨੂੰ ਸੋਨੂੰ ਵੀ ਤਾਂ ਸਰ ਮੈਂ ਭਰੋਸੇ ਦਵਾ ਰਿਹਾ ਵੀ ਅਸੀਂ ਇਹ ਸੰਘਰਸ਼ ਕਰਾਂਗੇ। ਮੈਂ ਕਿਹੜਾ ਸੰਘਰਸ਼ ਕਰਕੇ ਤੁਹਾਡੇ ਅੱਗੇ ਧਰਤਾ। ਹੁਣ ਤੀਹ ਤਰੀਕ ਨੂੰ ਅਸੀਂ ਕੀ ਕਰਾਂਗੇ, ਜੋ ਮੈਂ ਕਹਿੰਦਾ ਕੀ ਪਤਾ ਜੇ ਹੋਊ ਕਿ ਨਹੀਂ ਹੋਊਗਾ। ਇਹ ਤਾਂ ਮਤਲਬ ਸਾਡਾ ਤਾਂ ਅਸੀਂ ਅਸੀਂ ਜਿਹੜੀ ਤੁਹਾਨੂੰ ਗੱਲ ਕਰਦੇ ਹਾਂ, ਅਸੀਂ ਅਸੀਂ ਕੁਝ ਹੋਰ ਚੀਜ਼ਾਂ, ਸਰਕਾਰ ਹੋਰ ਚੀਜ਼ ਹੈ।
ਤੁਸੀਂ ਕਿਹਾ ਸਖਤ ਸੰਘਰਸ਼ ਕਰਾਂਗੇ ਇਸ ਤੋਂ ਬਾਅਦ।
ਸਰਕਾਰ ਦਾ ਹਾਂ ਸਖਤ ਕਰਾਂਗੇ, ਤੁਸੀਂ ਆ ਇਹਨੂੰ ਕਿਹੜਾ ਸਖਤ ਨਹੀਂ ਮੰਨਦੇ ਜੀ? ਅਸੀਂ ਮੀਂਹ ਮੀਂਹ ਦਾ ਸਾਹਮਣਾ ਕੀਤਾ, ਸਾਰਾ ਕੁਝ ਕੀਤਾ ਤੁਹਾਡੇ ਸਾਹਮਣੇ, ਅਸੀਂ ਕਰਾਂਗੇ।
ਨਹੀਂ ਵੀ ਸਖਤ ਸੀ।
ਜੋ ਸਖਤ ਦਾ ਮਤਲਬ ਇਹ ਨਹੀਂ ਵੀ ਅਸੀਂ ਸਰਕਾਰ ਨਾਲ ਕੋਈ ਜੰਗ ਛੇੜਨ ਚੱਲੇ ਹਾਂ। ਸਖਤ ਦਾ ਮਤਲਬ ਹੈ ਜਨਤਕ ਦਬਾਅ ਵੱਧ ਵਧਾਵਾਂਗੇ, ਵੱਧ ਘੱਟ ਕਰਾਂਗੇ।
ਉਗਰਾਹਾਂ ਸਾਹਿਬ, ਇੱਕ ਆਖਰੀ ਸਵਾਲ, ਕਿਆ ਜਿਸ ਮੰਤਵ ਵਾਸਤੇ ਇਹ ਮੋਰਚਾ ਲਾਇਆ ਸੀ ਉਹ ਮੰਤਵ ਪੂਰਾ ਹੋਇਆ?
ਪੂਰਾ ਹੋ ਗਿਆ ਸਰ, ਪੂਰਾ ਹੋ ਗਿਆ।